ਜ਼ਿੰਦਗੀ ਵਿੱਚ ਸੁਪਨੇ ਦੇਖਣਾ ਗੁਨਾਹ ਨਹੀਂ, ਪਰ ਉਹਨਾਂ ਵੱਡੇ ਸੁਪਨਿਆਂ ਨੂੰ ਪੂਰਾ ਕਰਨ ਲਈ ਸਖਤ ਮਿਹਨਤ ਅਤੇ ਲਗਨ ਦੀ ਲੋੜ ਹੈ। ਇਸ ਲਈ ਸਭ ਤੋਂ ਪਹਿਲਾਂ ਸਾਨੂੰ ਆਲਸ ਦਾ ਤਿਆਗ ਕਰਨਾ ਪਵੇਗਾ। ਕਹਿੰਦੇ, ਚੰਗਾ ਕੰਮ ਕਰਨ ਲੱਗਿਆਂ ਕਦੀ ਦੇਰੀ ਨਹੀਂ ਕਰਨੀ ਚਾਹੀਦੀ। ਹਰ ਰੋਜ਼ ਆਪਣੇ ਆਪ ਨੂੰ ਕਹਿੰਦੇ ਹਾਂ, ਇਹ ਕੰਮ ਮੈਂ ਕੱਲ੍ਹ ਤੋਂ ਸ਼ੁਰੂ ਕਰਾਂਗਾ, ਪਰ ਉਹ ਕੱਲ੍ਹ ਕਦੇ ਆਉਂਦਾ ਹੀ ਨਹੀਂ। ਸਵੇਰ ਨੂੰ ਨਵੀਂ ਉਮੀਦ ਨਾਲ ਉੱਠਦੇ ਹੋਏ ਸੋਚਦੇ ਹਾਂ ਕਿ ਅੱਜ ਕੁਝ ਵਧੀਆ ਕਰਾਂਗੇ, ਪਰ ਸ਼ਾਮ ਹੋਣ ਤੱਕ ਫਿਰ ਉਹੀ ਪੁਰਾਣੀਆਂ ਆਦਤਾਂ ਸਾਡੇ ਉੱਤੇ ਹਾਵੀ ਹੋ ਜਾਂਦੀਆਂ ਨੇ। ਅੰਦਰ ਇੱਕ ਜਜ਼ਬਾ ਜ਼ਰੂਰ ਹੈ ਕਾਮਯਾਬ ਹੋਣ ਦਾ, ਜ਼ਿੰਦਗੀ ਵਿੱਚ ਕੁਝ ਵੱਡਾ ਕਰਨ ਦਾ, ਪਰ ਸ਼ੁਰੂ ਕਰਨ ਵਾਲਾ ਪਹਿਲਾ ਕਦਮ ਹੀ ਸਭ ਤੋਂ ਭਾਰੀ ਲੱਗਦਾ। ਨੌਕਰੀ ਦੀ ਤਿਆਰੀ ਹੋਵੇ, ਪੜ੍ਹਾਈ ਹੋਵੇ ਜਾਂ ਸਿਹਤ ਸੰਬੰਧੀ ਕੋਈ ਚੰਗੀ ਆਦਤ ਜਾਂ ਕੋਈ ਨਵਾਂ ਸਕਿੱਲ ਸਿੱਖਣਾ ਹੋਵੇ, ਕੰਮ ਸਾਰੇ ਮਹੱਤਵਪੂਰਨ ਨੇ, ਪਰ ਅਸੀਂ ਸਾਰਾ ਦਿਨ ਫੋਨ ਸਕਰੋਲ ਕਰਦੇ ਰਹਿੰਦੇ ਹਾਂ, ਟੀਵੀ ਦੇ ਸਾਹਮਣੇ ਬੈਠੇ ਰਹਿਣਾ ਜਾਂ ਫਜ਼ੂਲ ਦੀਆਂ ਗੱਲਾਂ ਵਿੱਚ ਫਸੇ ਰਹਿੰਦੇ ਹਾਂ ਤੇ ਸਮਾਂ ਹੱਥੋਂ ਨਿਕਲ ਜਾਂਦਾ ਹੈ। ਕਦੇ ਤੁਸੀਂ ਸੋਚਿਆ ਹੈ ਕਿ ਇਹ ਸਭ ਕਿਉਂ ਹੋ ਰਿਹਾ ਹੈ? ਕੀ ਤੁਸੀਂ ਸੱਚਮੁੱਚ ਹੀ ਆਲਸੀ ਹੋ? ਨਹੀਂ, ਤੁਸੀਂ ਆਲਸੀ ਨਹੀਂ। ਤੁਸੀਂ ਤਾਂ ਉਸ ਡਰ ਦੇ ਨਾਲ ਲੜ ਰਹੇ ਹੋ ਜੋ ਮਨ ਦੇ ਅੰਦਰ ਚੁੱਪਚਾਪ ਬੈਠਾ ਤੁਹਾਨੂੰ ਕਹਿੰਦਾ ਹੈ, ਇਹ ਕੰਮ ਬਹੁਤ ਵੱਡਾ ਹੈ, ਇਹ ਮੇਰੇ ਕੋਲੋਂ ਨਹੀਂ ਹੋਣਾ। ਪਰ ਸੱਚਾਈ ਇਹ ਹੈ ਕਿ ਜਦੋਂ ਤੱਕ ਇਹ ਡਰ ਰਹੇਗਾ, ਤੁਸੀਂ ਛੋਟੇ ਕੰਮ ਨੂੰ ਵੀ ਵੱਡਾ ਸਮਝ ਕੇ ਟਾਲਦੇ ਰਹੋਗੇ। ਸਭ ਤੋਂ ਪਹਿਲਾਂ ਇਸ ਗੱਲ ਨੂੰ ਮੰਨਣਾ ਪਵੇਗਾ ਕਿ ਮੈਂ ਇਸ ਕੰਮ ਨੂੰ ਕਰ ਸਕਦਾ ਹਾਂ। ਇੱਕ ਹੋਰ ਗੱਲ ਵੀ ਸਿੱਖਣ ਦੀ ਜ਼ਰੂਰਤ ਹੈ, ਕੱਲ੍ਹ ਕਦੇ ਨਹੀਂ ਆਉਂਦਾ। ਹਰ ਕੰਮ ਅੱਜ ਤੋਂ ਹੀ ਸ਼ੁਰੂ ਕਰਨਾ ਪਵੇਗਾ, ਤਾਂ ਹੀ ਆਲਸ ਦਾ ਤਿਆਗ ਹੋਵੇਗਾ ਤੇ ਕਾਮਯਾਬੀ ਮਿਲੇਗੀ। ਅੱਜ ਦੀ ਇਸ ਵੀਡੀਓ ਵਿੱਚ ਮੈਂ ਤੁਹਾਨੂੰ ਉਹ 4 ਤਰੀਕੇ ਦੱਸਾਂਗਾ ਜਿਸ ਨਾਲ ਤੁਸੀਂ ਨਾ ਸਿਰਫ ਆਪਣਾ ਆਲਸ ਤੋੜ ਸਕੋਗੇ, ਸਗੋਂ ਉਸ ਡਰ ਤੋਂ ਵੀ ਬਾਹਰ ਆ ਜਾਵੋਗੇ ਜੋ ਤੁਹਾਨੂੰ ਆਪਣੇ ਸੁਪਨਿਆਂ ਤੱਕ ਪਹੁੰਚਣ ਨਹੀਂ ਦਿੰਦਾ। ਅਤੇ ਜਦੋਂ ਇਹ ਪਹਿਲਾ ਕਦਮ ਤੁਸੀਂ ਚੁੱਕ ਲਿਆ, ਤੁਹਾਡੀ ਜ਼ਿੰਦਗੀ ਦੀ ਦਿਸ਼ਾ ਆਪ ਹੀ ਬਦਲਣ ਲੱਗ ਪਵੇਗੀ। ਚਲੋ ਫਿਰ ਵੀਡੀਓ ਸ਼ੁਰੂ ਕਰਦੇ ਹਾਂ।
ਨੰਬਰ 1, ਸ਼ੁਰੂਆਤ ਸਹੀ ਤਰੀਕੇ ਨਾਲ ਕੀਤੀ ਜਾਵੇ। ਅਸਲੀਅਤ ਇਹ ਹੈ ਕਿ ਤੁਸੀਂ ਆਪਣੇ ਮਨ ਵਿੱਚ ਹਰ ਰੋਜ਼ ਵੱਡੇ ਵੱਡੇ ਪਲਾਨ ਬਣਾਉਂਦੇ ਹੋ। ਸਵੇਰ ਨੂੰ ਇੱਕ ਨਵੀਂ ਉਮੀਦ ਨਾਲ ਉੱਠਦੇ ਵੀ ਹਾਂ, ਇੱਕ ਨਵੇਂ ਇਰਾਦੇ ਨਾਲ ਦਿਨ ਦੀ ਸ਼ੁਰੂਆਤ ਵੀ ਕਰਦੇ ਹਾਂ, ਪਰ ਸ਼ਾਮ ਤੱਕ ਫਿਰ ਉਹੀ ਪਛਤਾਵਾ।
ਅੱਜ ਵੀ ਕੁਝ ਨਹੀਂ ਕੀਤਾ ਗਿਆ। ਇੱਛਾ ਤੁਹਾਡੀ ਬਿਲਕੁਲ ਸਾਫ਼ ਹੈ, ਤੁਸੀਂ ਕਾਮਯਾਬ ਹੋਣਾ ਚਾਹੁੰਦੇ ਹੋ, ਆਪਣੇ ਸੁਪਨੇ ਪੂਰੇ ਕਰਨਾ ਚਾਹੁੰਦੇ ਹੋ, ਪਰ ਸੱਚ ਇਹ ਹੈ, ਤੁਹਾਡੀ ਜੰਗ ਤੁਹਾਡੇ ਸੁਪਨਿਆਂ ਨਾਲ ਨਹੀਂ ਲੱਗੀ ਹੋਈ। ਅਸਲ ਜੰਗ ਤਾਂ ਤੁਹਾਡੇ ਦਿਮਾਗ ਨਾਲ ਹੈ, ਤੁਹਾਡੇ ਆਪਣੇ ਹੀ ਅੰਦਰ ਮਨ ਨਾਲ ਚੱਲ ਰਹੀ ਹੈ। ਉਹ ਮਨ ਜੋ ਤੁਹਾਨੂੰ ਕਹਿੰਦਾ ਹੈ, ਫੋਨ ਸਕਰੋਲ ਕਰਨਾ ਆਸਾਨ ਹੈ, ਟੀਵੀ ਦੇ ਸਾਹਮਣੇ ਬੈਠੇ ਰਹਿਣਾ ਸੌਖਾ ਹੈ, ਮਿਹਨਤ ਇਹ ਬਹੁਤ ਮੁਸ਼ਕਲ ਕੰਮ ਹੈ। ਪਰ ਜਦੋਂ ਤੱਕ ਤੁਸੀਂ ਇਸ ਕੰਫਰਟ ਜ਼ੋਨ ਨੂੰ ਨਹੀਂ ਤੋੜਦੇ, ਸੁਪਨਿਆਂ ਦੀ ਸ਼ੁਰੂਆਤ ਵੀ ਨਹੀਂ ਹੋਣੀ। ਇੱਕ ਗੱਲ ਸਮਝਣ ਵਾਲੀ ਹੈ, ਤੁਸੀਂ ਸੱਚਮੁੱਚ ਆਲਸੀ ਨਹੀਂ, ਤੁਸੀਂ ਸਿਰਫ ਇੱਕ ਹੀ ਜਗ੍ਹਾ ਤੇ ਰੁਕੇ ਹੋ। ਤੁਸੀਂ ਇੱਕ ਅਜਿਹੇ ਮੋੜ ਤੇ ਖੜ੍ਹੇ ਹੋ ਜਿੱਥੋਂ ਇੱਕ ਨਵਾਂ ਕਦਮ ਚੁੱਕਣਾ ਤੁਹਾਨੂੰ ਬਹੁਤ ਭਾਰਾ ਲੱਗਦਾ ਹੈ। ਇਹ ਵੀ ਸਮਝਣਾ ਬਹੁਤ ਜ਼ਰੂਰੀ ਹੈ ਕਿ ਤੁਹਾਡਾ ਅੱਜ ਦਾ ਇਹ ਆਲਸ ਤੁਹਾਡੀ ਪੂਰੀ ਜ਼ਿੰਦਗੀ ਦੀ ਸੱਚਾਈ ਨਹੀਂ। ਇਹ ਸਿਰਫ ਇੱਕ ਆਮ ਰੁਕਾਵਟ ਹੈ, ਜ਼ਿੰਦਗੀ ਦਾ ਇੱਕ ਛੋਟਾ ਜਿਹਾ ਦੌਰ ਜਿਸ ਤੋਂ ਬਾਹਰ ਆਉਣਾ ਕੋਈ ਮੁਸ਼ਕਲ ਨਹੀਂ, ਪਰ ਜੇ ਸ਼ੁਰੂਆਤ ਸਹੀ ਤਰੀਕੇ ਨਾਲ ਕੀਤੀ ਜਾਵੇ। ਹੁਣ ਸਵਾਲ ਆਉਂਦਾ ਹੈ, ਅਸੀਂ ਆਲਸੀ ਮਹਿਸੂਸ ਕਰਦੇ ਹੀ ਕਿਉਂ ਹਾਂ? ਕੀ ਅਸੀਂ ਸੱਚਮੁੱਚ ਆਲਸੀ ਹਾਂ? ਬਿਲਕੁਲ ਨਹੀਂ। ਅਸਲ ਵਿੱਚ ਅਸੀਂ ਆਲਸੀ ਉਦੋਂ ਫੀਲ ਕਰਦੇ ਹਾਂ ਜਦੋਂ ਕੋਈ ਕੰਮ ਸਾਨੂੰ ਬਹੁਤ ਵੱਡਾ, ਭਿਆਨਕ ਜਾਂ ਮੁਸ਼ਕਿਲ ਦਿਖਾਈ ਦਿੰਦਾ ਹੈ। ਜਦੋਂ ਕੋਈ ਕੰਮ ਸਾਡੇ ਸਾਹਮਣੇ ਆਉਂਦਾ ਹੈ, ਸਾਡਾ ਦਿਮਾਗ ਆਟੋਮੈਟਿਕ ਸਿਗਨਲ ਦਿੰਦਾ ਹੈ, ਯਾਰ ਇਹ ਤਾਂ ਬਹੁਤ ਵੱਡਾ ਕੰਮ ਆ, ਇਹ ਪਹਾੜ ਵਰਗਾ ਹੈ, ਇਹ ਤੇਥੋਂ ਨਹੀਂ ਹੋਣਾ, ਕੁਝ ਸੌਖਾ ਕਰ ਲੈ। ਕਿਉਂਕਿ ਸਾਡਾ ਦਿਮਾਗ, ਸਾਡੀ ਸੋਚ ਇੱਕ ਸਧਾਰਨ ਰੂਲ ਫੋਲੋ ਕਰਦਾ ਆ ਰਿਹਾ ਹੈ: ਦੁੱਖ ਤੋਂ ਬਚੋ, ਸੁੱਖ ਦੀ ਚੋਣ ਕਰੋ। ਤੇ ਸਾਡੇ ਲਈ ਨਵਾਂ ਕੰਮ ਸ਼ੁਰੂ ਕਰਨਾ ਇੱਕ ਵੱਡੇ ਦੁੱਖ ਵਰਗਾ ਲੱਗਦਾ ਹੈ। ਇਸੇ ਕਰਕੇ ਅਸੀਂ ਸੌਖਾ ਕੰਮ ਚੁਣ ਲੈਂਦੇ ਹਾਂ, ਫੋਨ, ਟੀਵੀ ਤੇ ਸੌਖੀਆਂ ਆਦਤਾਂ ਵਿੱਚ ਫਸੇ ਰਹਿੰਦੇ ਹਾਂ। ਪਰ ਇੱਕ ਗੱਲ ਯਾਦ ਰੱਖੋ, ਇਹ ਅਸਲ ਵਿੱਚ ਤੁਹਾਡੇ ਜੀਵਨ ਦੀ ਹਕੀਕਤ ਨਹੀਂ, ਇਹ ਸਿਰਫ ਉਸ ਆਦਤ ਦਾ ਨਤੀਜਾ ਹੈ ਜੋ ਤੁਸੀਂ ਅਣਜਾਣੇ ਹੀ ਆਪਣੀ ਜ਼ਿੰਦਗੀ ਵਿੱਚ ਪਾ ਲਈ ਹੈ। ਅਤੇ ਜਿਵੇਂ ਇੱਕ ਆਦਤ ਬਣ ਸਕਦੀ ਹੈ, ਉਹੋ ਜਿਹੇ ਤਰੀਕੇ ਨਾਲ ਉਹ ਆਦਤ ਛੱਡੀ ਵੀ ਜਾ ਸਕਦੀ ਹੈ। ਤੁਹਾਨੂੰ ਪਰਫੈਕਟ ਹੋਣ ਦੀ ਲੋੜ ਨਹੀਂ, ਇੱਕ ਛੋਟਾ ਜਿਹਾ ਕਦਮ, ਤੁਸੀਂ ਸਿਰਫ ਸਿੱਖਣਾ ਸ਼ੁਰੂ ਕਰਨਾ ਹੈ, ਫਿਰ ਤੁਹਾਡੀ ਪੂਰੀ ਆਉਣ ਵਾਲੀ ਜ਼ਿੰਦਗੀ ਦੀ ਦਿਸ਼ਾ ਬਦਲ ਸਕਦੀ ਹੈ। ਨੰਬਰ 2, ਸਭ ਤੋਂ ਪਹਿਲਾ ਕਦਮ, ਕੰਮ ਨੂੰ ਛੋਟਾ ਬਣਾਓ। ਅਸੀਂ ਅਕਸਰ ਫੇਲ ਇਸ ਕਰਕੇ ਨਹੀਂ ਹੁੰਦੇ ਕਿ ਅਸੀਂ ਕਾਬਲ ਨਹੀਂ, ਅਸੀਂ ਫੇਲ ਇਸ ਕਰਕੇ ਹੁੰਦੇ ਹਾਂ ਕਿ ਅਸੀਂ ਸ਼ੁਰੂਆਤ ਹੀ ਗਲਤ ਤਰੀਕੇ ਨਾਲ ਕਰਦੇ ਹਾਂ। ਸ਼ੁਰੂਆਤੀ ਦੌਰ ਵਿੱਚ ਹੀ ਅਸੀਂ ਪਹਾੜ 'ਤੇ ਚੜ੍ਹਨਾ ਚਾਹੁੰਦੇ ਹਾਂ। ਅਸੀਂ ਇੱਕ ਦਿਨ ਵਿੱਚ ਕਾਮਯਾਬੀ ਦਾ ਸੁਪਨਾ ਦੇਖਦੇ ਹਾਂ, ਇੱਕ ਹਫ਼ਤੇ ਵਿੱਚ ਕਿਤਾਬ ਖਤਮ ਕਰਨ ਦੀ ਸੋਚਦੇ ਹਾਂ, ਇੱਕ ਮਹੀਨੇ ਵਿੱਚ ਹੀ ਕਰੋੜਪਤੀ ਬਣਨ ਦਾ ਟਾਰਗੇਟ ਰੱਖ ਲੈਂਦੇ ਹਾਂ। ਪਰ ਜਦੋਂ ਇਹ ਵੱਡੇ ਵੱਡੇ ਗੋਲ ਸਾਡੇ ਸਾਹਮਣੇ ਖੜ੍ਹੇ ਹੁੰਦੇ ਹਨ, ਉਹਨਾਂ ਦਾ ਵੱਡਾਪਣ ਹੀ ਸਾਨੂੰ ਡਰਾ ਦਿੰਦਾ ਹੈ। ਫਿਰ ਆਉਂਦੀ ਹੈ ਚਿੰਤਾ, ਸਟਰੈਸ ਤੇ ਫਿਰ ਸਾਡਾ ਦਿਮਾਗ ਸਾਡੇ ਕਦਮ ਰੋਕ ਦਿੰਦਾ ਹੈ। ਇਸ ਦਾ ਹੱਲ ਸਿਰਫ ਇਹੀ ਆ, ਕੰਮ ਨੂੰ ਇੰਨਾ ਛੋਟਾ ਕਰ ਦਿਓ ਕਿ ਸ਼ੁਰੂ ਕਰਨਾ ਬਹੁਤ ਆਸਾਨ ਲੱਗੇ। ਅਸਲ ਵਿੱਚ ਸ਼ੁਰੂਆਤ ਹੀ ਆਪਣੇ ਆਪ ਮੰਜ਼ਿਲ 'ਤੇ ਲੈ ਜਾਂਦੀ ਹੈ। ਇਹ ਛੋਟੇ-ਛੋਟੇ ਕਦਮ ਤੁਹਾਡੇ ਮਾਈਂਡ ਨੂੰ ਟ੍ਰਿਕ ਕਰਦੇ ਹਨ। ਦਿਮਾਗ ਕਹਿੰਦਾ, ਇਹ ਕੰਮ ਤਾਂ ਬਹੁਤ ਸੌਖਾ ਹੈ, ਕਰ ਲੈਂਦੇ ਹਾਂ। ਅਤੇ ਜਿਵੇਂ ਹੀ ਤੁਸੀਂ ਸ਼ੁਰੂ ਕਰ ਦਿੰਦੇ ਹੋ, ਯਾਦ ਰੱਖੋ, ਸ਼ੁਰੂ ਕਰਨਾ ਹੀ ਸਭ ਤੋਂ ਵੱਡੀ ਜਿੱਤ ਹੁੰਦੀ ਹੈ। ਪਹਾੜ ਚੜ੍ਹਨਾ ਸਭ ਨੂੰ ਔਖਾ ਲੱਗਦਾ, ਪਰ ਇੱਕ ਕਦਮ ਚੁੱਕਣਾ ਸਭ ਲਈ ਸੌਖਾ ਹੁੰਦਾ। ਤੇ ਜ਼ਿੰਦਗੀ 'ਚ ਵੀ ਇੱਕੋ ਚੀਜ਼ ਸੱਚ ਹੈ, ਛੋਟੇ-ਛੋਟੇ ਕਦਮ ਹੀ ਵੱਡੀ ਕਾਮਯਾਬੀ ਬਣਾਉਂਦੇ ਹਨ। ਇਸ ਲਈ ਵਾਅਦਾ ਕਰੋ, ਅੱਜ ਤੋਂ ਤੁਸੀਂ ਆਪਣੇ ਸੁਪਨਿਆਂ ਲਈ ਛੋਟੇ-ਛੋਟੇ ਕਦਮ ਲੈਣੇ ਸ਼ੁਰੂ ਕਰੋਗੇ ਤਾਂ ਮੰਜ਼ਿਲ ਨੇੜੇ ਦਿਸੇਗੀ, ਸਫ਼ਰ ਦਾ ਆਨੰਦ ਆਵੇਗਾ। ਨੰਬਰ 3, ਪਹਿਲਾਂ ਆਸਾਨ ਰੂਟੀਨ ਬਣਾਓ। ਕਦੇ ਸੋਚਿਆ, ਸਿਰਫ will power ਨਾਲ ਕੋਈ ਗੋਲ ਅਚੀਵ ਨਹੀਂ ਕਰ ਸਕਦਾ। ਉਦਾਹਰਨ, ਤੁਸੀਂ ਰੋਜ਼ ਜਿਮ ਜਾਣ ਦਾ ਸੋਚਦੇ ਹੋ, ਪਰ ਦਿਮਾਗ ਕਹਿੰਦਾ ਅੱਜ ਨਹੀਂ, ਕੱਲ੍ਹ ਕਰਾਂਗੇ। ਰੂਟੀਨ ਇੱਕ ਆਟੋਮੈਟਿਕ ਸਿਸਟਮ ਹੈ ਜਿੱਥੇ ਦਿਮਾਗ ਨੂੰ ਸੋਚਣ ਦਾ ਚੋਇਸ ਹੀ ਨਹੀਂ ਮਿਲਦਾ। ਸ਼ੁਰੂਆਤ ਕਿਵੇਂ ਕਰਨੀ? ਬਹੁਤ ਸੌਖਾ। ਰਾਤ ਨੂੰ ਸ਼ੂਜ਼ ਬੈੱਡ ਦੇ ਕੋਲ ਰੱਖੋ, ਸਵੇਰੇ ਉੱਠੋ, ਪਹਿਲਾ ਕੰਮ ਸ਼ੂਜ਼ ਪਾ ਲਵੋ। ਦਿਮਾਗ ਨੂੰ ਡਿਸੀਜਨ ਲੈਣ ਦਾ ਮੌਕਾ ਹੀ ਨਾ ਦਿਓ। ਕੋਈ ਵੀ ਕੰਮ ਸਿਰਫ ਉਦੋਂ ਤੱਕ ਔਖਾ ਲੱਗਦਾ ਹੈ ਜਦੋਂ ਤੱਕ ਉਹ ਆਦਤ ਨਹੀਂ ਬਣ ਜਾਂਦਾ। ਦਿਨ ਦੀ ਸ਼ੁਰੂਆਤ ਇੱਕਦਮ ਸਿੰਪਲ ਰੱਖੋ। ਇੱਕ ਗਲਾਸ ਪਾਣੀ, 5 ਮਿੰਟ ਕਸਰਤ, ਇੱਕ ਛੋਟੀ ਜਿਹੀ ਜਿੱਤ। ਇਹ ਛੋਟੀਆਂ ਜਿੱਤਾਂ ਤੁਹਾਨੂੰ ਦਿਨ ਲਈ ਮੋਮੈਂਟਮ ਦਿੰਦੀਆਂ ਹਨ। ਹੌਲੀ-ਹੌਲੀ ਰੂਟੀਨ ਤੁਹਾਡੇ ਲਈ ਆਰਾਮਦਾਇਕ ਬਣ ਜਾਂਦੀ ਹੈ। 2-3 ਦਿਨ ਬਾਅਦ ਜਿਹੜੀ ਚੀਜ਼ ਔਖੀ ਲੱਗਦੀ ਹੈ, ਉਹੀ ਤੁਹਾਡਾ ਲਾਈਫ ਸਟਾਈਲ ਬਣ ਜਾਂਦੀ ਹੈ।
ਅਤੇ ਉਸ ਦਿਨ ਤੋਂ ਤੁਸੀਂ ਆਪਣੀ ਜ਼ਿੰਦਗੀ ਦਾ ਰਾਹ ਆਪ ਬਣਾਉਣ ਲੱਗ ਪੈਂਦੇ ਹੋ। ਸੋ ਯਾਦ ਰੱਖੋ, ਛੋਟੀਆਂ-ਛੋਟੀਆਂ ਜਿੱਤਾਂ ਹੀ ਜ਼ਿੰਦਗੀ ਦਾ ਰੁੱਖ ਮੋੜਦੀਆਂ ਨੇ। ਨੰਬਰ 4, ਹੁਣ ਗੱਲ ਕਰਦੇ ਹਾਂ 2 ਮਿੰਟ ਰੂਲ ਦੀ। ਕਿਸੇ ਵੀ ਕੰਮ ਦੀ ਸ਼ੁਰੂਆਤ ਇੰਨੀ ਛੋਟੀ ਬਣਾ ਦਿਓ ਕਿ ਦਿਮਾਗ ਵੀ ਕਹੇ, ਹਾਂ, ਇਹ ਤਾਂ ਬਿਲਕੁਲ ਸੌਖਾ ਹੈ। ਜਿਵੇਂ ਬੁੱਕ ਪੜ੍ਹਨੀ, ਸਿਰਫ ਇੱਕ ਪੇਜ ਪੜ੍ਹੋ। ਰੂਮ ਸਾਫ਼ ਕਰਨਾ, ਸਿਰਫ ਇੱਕ ਕੋਨਾ ਸਾਫ਼ ਕਰੋ। ਪ੍ਰੋਜੈਕਟ ਸਟਾਰਟ ਕਰਨਾ, ਸਿਰਫ ਇੱਕ ਮੇਲ ਕਰੋ। ਜਿਮ ਜਾਣਾ, ਸਿਰਫ 2 ਮਿੰਟ ਕਸਰਤ ਕਰੋ। 2 ਮਿੰਟ ਵੀ ਕੰਮ ਸ਼ੁਰੂ ਕਰਨ ਲਈ ਕਾਫੀ ਹੁੰਦੇ ਨੇ, ਕਿਉਂਕਿ ਜਦੋਂ ਤੁਸੀਂ 2 ਮਿੰਟ ਦੀ ਸ਼ੁਰੂਆਤ ਕਰ ਲੈਂਦੇ ਹੋ ਤਾਂ ਦਿਮਾਗ ਆਟੋਮੈਟਿਕ ਹਰਕਤ ਵਿੱਚ ਆ ਜਾਂਦਾ ਅਤੇ ਫਿਰ ਕੰਮ ਜਾਰੀ ਰੱਖਣਾ ਬਹੁਤ ਸੌਖਾ ਹੋ ਜਾਂਦਾ। ਇੱਕ ਵਾਰੀ ਸੋਚੋ, ਕਾਰ ਨੂੰ ਪਹਿਲਾ ਗੇਅਰ ਲਗਾਉਣ ਲਈ ਸਭ ਤੋਂ ਵੱਧ ਪਾਵਰ ਲੱਗਦੀ ਹੈ। ਜਦੋਂ ਕਾਰ ਚੱਲ ਪੈਂਦੀ ਤਾਂ ਬਾਕੀ ਗੇਅਰ ਆਪਣੇ ਆਪ ਪੈ ਰਹੇ ਜਾਪਦੇ ਹਨ। ਜ਼ਿੰਦਗੀ ਵਿੱਚ ਵੀ ਸ਼ੁਰੂਆਤ ਪਹਿਲਾ ਗੇਅਰ ਹੀ ਜ਼ਰੂਰੀ ਹੈ। ਜਿਵੇਂ ਕੋਈ weight loss ਕਰ ਰਿਹਾ, 2 ਮਿੰਟ ਰੂਲ, ਅੱਜ ਸਿਰਫ ਇੱਕ ਕਦਮ, ਸਿਰਫ ਇੱਕ ਬੋਤਲ ਪਾਣੀ। ਤੁਸੀਂ ਵੇਖੋਗੇ, ਇਹ ਛੋਟਾ ਜਿਹਾ ਐਕਸ਼ਨ ਤੁਹਾਡੇ ਅੰਦਰ ਇੱਕ ਵੱਡਾ ਮੋਮੈਂਟਮ ਤਿਆਰ ਕਰ ਦਿੰਦਾ ਹੈ। ਜਿਹੜਾ ਕੰਮ ਤੁਸੀਂ ਕਈ ਦਿਨਾਂ ਤੋਂ ਟਾਲ ਰਹੇ ਹੋ, ਅੱਜ ਉਸ ਦੀ ਸ਼ੁਰੂਆਤ ਤਾਂ ਜ਼ਰੂਰ ਕਰਨੀ ਹੈ। ਜਦੋਂ ਤੁਸੀਂ ਇਸ ਰੂਲ ਨੂੰ ਫੋਲੋ ਕਰ ਲੈਂਦੇ ਹੋ ਤਾਂ ਉਸ ਛੋਟੀ ਜਿੱਤ ਨੂੰ ਸੈਲੀਬ੍ਰੇਟ ਕਰੋ, ਜਿਵੇਂ ਆਪਣਾ ਫੇਵਰਟ ਗੀਤ ਸੁਣਨਾ, ਇੱਕ ਕੱਪ ਕੌਫੀ, 2 ਮਿੰਟ ਰਿਲੈਕਸ। ਇਨਾਮ ਹਮੇਸ਼ਾ ਦਿਮਾਗ ਨੂੰ ਇਹੀ ਸਿਖਾਉਂਦਾ ਹੈ ਕਿ ਇਹ ਕੰਮ ਬਹੁਤ ਵਧੀਆ। ਕਾਮਯਾਬੀ ਵਾਲੇ ਪਾਸੇ ਵਧਿਆਂ ਦਿਮਾਗ ਵਿੱਚ ਇੱਕ ਚੰਗੀ ਫੀਲਿੰਗ ਆਉਂਦੀ ਹੈ ਤੇ ਇਸ ਤਰ੍ਹਾਂ ਤੁਸੀਂ ਆਪਣੇ ਦਿਮਾਗ ਨੂੰ ਆਲਸ ਤੋਂ ਮੁਕਤ ਕਰ ਲੈਂਦੇ ਹੋ। ਅਗਲੀ ਵਾਰ ਹੋਰ ਹੌਸਲੇ ਨਾਲ ਕੰਮ ਕਰਨ ਲਈ ਦਿਮਾਗ ਸਾਥ ਦਿੰਦਾ ਹੈ। ਹਰ ਛੋਟੀ ਜਿੱਤ ਨੂੰ ਸੈਲੀਬ੍ਰੇਟ ਕਰਨਾ, ਕਿਉਂਕਿ ਇਹੀ ਛੋਟੀਆਂ ਜਿੱਤਾਂ ਤੁਹਾਨੂੰ ਵੱਡੀ ਕਾਮਯਾਬੀ ਵੱਲ ਲੈ ਕੇ ਜਾਂਦੀਆਂ ਨੇ। ਉਮੀਦ ਕਰਦਾ ਹਾਂ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇਗੀ। ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ ਤੇ ਸਾਡੇ ਚੈਨਲ Punjabi Rooh ਨੂੰ ਸਬਸਕ੍ਰਾਈਬ ਕਰੋ। ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਧੰਨਵਾਦ।